ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਦੇ ਉੱਤੇ। ਅੱਜ ਆਪਾਂ ਖੜੇ ਸੀ ਦੋ ਸੌ ਚੌਵੀ ਨੰਬਰ ਦੁਕਾਨ, ਫਤਿਹਾਬਾਦ ਹਰਿਆਣਾ ਟਰੈਕਟਰ ਮੰਡੀ, ਤੇ ਸਾਰਿਆਂ ਨਾਲੋਂ ਵੱਡਾ ਟਰੈਕਟਰ ਵਿਖਾਉਣਾ ਏਸੀ ਕੈਬਿਨ ਦੇ ਅੰਦਰ। ਬਾਈ ਨਾਲ ਕਰਦੇ ਹਾਂ ਗੱਲਬਾਤ ਨਾਲੇ ਰੇਟਾਂ ਦੀ, ਤੇ ਹੋਰ ਵੀ ਟਰੈਕਟਰ ਤੁਹਾਨੂੰ ਦਿਖਾਉਣੇ, ਇੱਧਰ ਹੋਰ ਵੀ ਖੜੇ ਨੇ। ਹੋਰ ਕੀ ਹਾਲ ਚਾਲ ਹੈ ਬਾਈ ਜੀ?
ਵਧੀਆ ਵੀਰੇ, ਵਧੀਆ, ਆਪਣੇ ਸੁਣਾਓ।
ਵਧੀਆ ਜੀ, ਵਧੀਆ। ਤੇ ਪਹਿਲਾਂ ਆਪਾਂ ਨੂੰ ਆਹ ਟਰੈਕਟਰ ਬਾਰੇ ਹੀ ਦੱਸੋ ਤੁਸੀਂ, ਪੰਜਾਹ ਪਝੱਤਰ ਈ ਹਨਾ ਜੀ?
ਪੰਜਾਹ ਪਚੱਤਰ ਈ ਵੀਰੇ ਟਰੈਕਟਰ ਹੈਗਾ, ਵੀਹ ਮਾਡਲ।
ਅੱਛਾ ਜੀ।
ਵੀਹ ਮਾਡਲ, ਇੱਕੀ ਦੀ ਕਾਪੀ ਹੈ।
ਅੱਛਾ ਜੀ।
ਟਰੈਕਟਰ ਸਾਰਾ ਆਲ ਓਵਰ ਓਰੀਜਨਲ ਹੈ।
ਅੱਛਾ ਜੀ, ਓਰੀਜਨਲ ਹੈ ਸਾਰਾ।
ਹਾਂ, ਏਸੀ ਕੈਬਨ ਹੈ, ਟੌਪ ਮਾਡਲ ਹੈ।
ਇਸ ਅੱਛਾ ਜੀ।
ਰਿਵਰਸ ਗੇਅਰ, ਸੀਟ ਐਡਜਸਟੇਬਲ, ਮਤਲਬ ਵਾਈਪਰ ਵਾਈਪਰ ਦੀ ਕੁਆਲਿਟੀ, ਯਾਨੀ ਕਿ ਸਾਰਾ ਕੁਝ, ਕੁਝ ਵੀ ਨਹੀਂ ਕਰਨਾ, ਕਾਰ ਵਾਲੀ ਫੀਲਿੰਗ ਹੈ।
ਅੱਛਾ, ਕਾਰ ਵਾਲੀ ਫੀਲਿੰਗ ਆ ਪੂਰੀ ਹੈ।
ਹਾਂ, ਸਾਰੇ ਪਾਸੇ ਡੋਰ ਓਪਨ ਹੈ।
ਬੀਕੇਟੀ ਦੇ ਟਾਇਰ ਨਾਲੇ।
ਵੀਕੇ ਦੇ ਜਿਹੜੇ ਟਾਇਰ ਨੇ, ਨਾਲ ਦੇ ਟਾਇਰ ਹੈ। ਟਰੈਕਟਰ ਚੱਲਿਆ ਕੋਈ ਛੇ ਸੱਤ ਸੌ ਘੰਟੇ ਸਾਰਾ।
ਸਾਰਾ ਹੀ।
ਬਿਲਕੁਲ ਜੈਨੂਅਨ ਟਰੈਕਟਰ ਹੈ ਜੀ, ਵੀਹ ਮਾਡਲ, ਇੱਕੀ ਦੀ ਕਾਪੀ।
ਠੀਕ ਹੈ ਜੀ।
ਆਸਕਿੰਗ ਪ੍ਰਾਈਸ ਹੈ ਜੀ ਸਾਢੇ ਵੀਹ ਲੱਖ ਰੁਪਈਆ।
ਠੀਕ ਹੈ ਜੀ, ਆਸਕਿੰਗ ਪ੍ਰਾਈਸ ਸਾਢੇ ਵੀਹ ਲੱਖ ਰੁਪਇਆ।
ਹਾਂਜੀ, ਤੇ ਫਸਟ ਪਾਰਟੀ ਦਾ ਟਰੈਕਟਰ ਹੈ, ਫਤਿਹਾਬਾਦ ਨੰਬਰ ਹੈ, ਕੈਸ਼ ਕਲੀਅਰ ਦਾ ਟਰੈਕਟਰ ਹੈ, ਕੋਈ ਲੋਨ ਨਹੀਂ, ਕੋਈ ਲੱਪਾ ਨਹੀਂ।
ਬਾਕੀ ਹਾਂਜੀ।
ਕਿਸੇ ਨੇ ਲੋਨ ਕਰਾਉਣਾ ਹੋਵੇ, ਲੋਨ ਦੀ ਸੁਵਿਧਾ ਵੀ ਆਪਣੇ ਕੋਲ।
ਠੀਕ ਹੈ ਜੀ, ਹੋ ਜਾਏਗਾ।
ਡਾਕੂਮੈਂਟ ਆਪਣੇ ਤਿਆਰ ਲਿਆਓ ਤੇ ਟਰੈਕਟਰ ਲੈ ਜਾਓ ਜੀ।
ਠੀਕ ਹੈ ਜੀ।
ਹਾਂਜੀ,
ਤੇ ਇਸ ਤੋਂ ਇਲਾਵਾ ਵੀਰੇ ਛੂਟ ਵਗੈਰਾ ਵਿੱਚ ਕਿੰਨੀ ਕੁ ਹੋ ਜਾਏਗੀ?
ਛੂਟ ਵੀਰ ਜੀ ਮੌਕੇ ਤੇ ਹੈ। ਇਹ ਲਗਜ਼ਰੀ ਚੀਜ਼ਾਂ ਹੁੰਦੀਆਂ ਵੀਰ ਜੀ, ਇਹਨਾਂ ਦਾ ਕੋਈ ਲੰਬੀ ਚੌੜੀ ਕਹਾਣੀ ਨਹੀਂ। ਆਪਾਂ ਜੇ ਇਹਦਾ ਜੈਨੂਅਨ ਏਜੰਸੀ ਦਾ ਰੇਟ ਮੰਨ ਕੇ ਚੱਲੀਏ ਤਾਂ ਸਾਢੇ ਅਠਾਈ ਲੱਖ ਰੁਪਏ ਦਾ ਨਵਾਂ ਹੈ ਜੀ।
ਹੈ ਤਾਂ ਲਗਜ਼ਰੀ। ਹਾਂਜੀ। ਸਾਢੇ ਅਠਾਈ ਲੱਖ ਦਾ ਜੌਨ ਡੀਅਰ ਕਹਿੰਦੇ ਨੇ ਨਾ ਜੀ ਇਹ।
ਹਾਂਜੀ, ਹਾਂ, ਪਚੱਤਰ ਐਚ ਪੀ ਦੀ ਕੈਟਾਗਰੀ 'ਚ ਹੈ ਜੀ, ਪਚੱਤਰ ਐਚ ਪੀ ਹੈ, ਫੋਰ ਵੀਲ ਡਰਾਈਵ ਹੈ ਜੀ।
ਐਚ ਪੀ ਕਿੰਨਾ? ਪਝੱਤਰ ਹੋਰ ਵੀ। ਹਾਂਜੀ, ਪਝੱਤਰ। ਹਾਂਜੀ। ਤੇ ਅਗਲੇ ਸੱਠ ਈ ਪੀ ਆਈ ਖੜਾ ਜੀ।
ਹਾਂਜੀ, ਇੱਧਰ ਆ ਜਾਓ ਜੀ, ਸੱਠ ਈ ਪੀ ਆਈ ਸੱਠ ਐਫ ਤੇਤੀ, ਬਾਈ ਮਾਡਲ, ਫਸਟ ਪਾਰਟੀ, ਹਰਿਆਣਾ ਨੰਬਰ, ਨਾਲ ਦੇ ਟਾਇਰ ਨੇ, ਲਗਭਗ ਸੱਤ ਸੌ ਅੱਠ ਸੌ ਘੰਟੇ ਟਰੈਕਟਰ ਚੱਲਿਆ ਹੋਇਆ ਜੀ।
ਹਾਂਜੀ। ਠੀਕ ਹੈ ਜੀ। ਸਿਰਫ ਹੀ ਸੱਤ ਅੱਠ ਸੌ ਘੰਟਾ ਚੱਲਿਆ ਜੀ।
ਹਾਂਜੀ ਹਾਂਜੀ, ਇਹ
ਤੇ ਬਾਕੀ ਆਪਣਾ ਇਹ ਨਾਮ ਤਾਂ ਹੋ ਹੀ ਜਾਣਗੇ ਜੀ ਹਨਾ ਟਰੈਕਟਰ।
ਬਿਲਕੁਲ ਨਾਮ ਡਾਕੂਮੈਂਟ ਆਪਣੇ ਕੋਲ ਤਿਆਰ ਪਏ ਨੇ ਜੀ।
ਠੀਕ ਹੈ ਜੀ।
ਲੋਨ ਲੱਪਾ ਕਰਾਉਣਾ ਹੈ, ਆਪਣੇ ਕਾਗਜ਼ ਲਿਆਓ ਤੇ ਲੋਨ ਕਰਾਓ, ਕੋਈ ਦਿੱਕਤ ਨਹੀਂ। ਕੈਸ਼ ਕਲੀਅਰ ਦਾ ਟਰੈਕਟਰ ਹੈ, ਪਹਿਲੀ ਪਾਰਟੀ ਦਾ, ਹਰਿਆਣਾ ਨੰਬਰ ਹੈ।
ਠੀਕ ਹੈ।
ਆਸਕਿੰਗ ਪ੍ਰਾਈਸ ਇਹਦਾ ਕਰਦੇ ਹਾਂ ਛੇ ਲੱਖ ਪਚੱਤਰ ਹਜ਼ਾਰ ਰੁਪਿਆ।
ਅੱਛਾ ਜੀ, ਛੇ ਲੱਖ ਪਝੱਤਰ ਹਜ਼ਾਰ ਰੁਪਇਆ ਆਸਕਿੰਗ ਪ੍ਰਾਈਸ ਹੈ।
ਹਾਂਜੀ, ਸਾਰਾ ਟਰੈਕਟਰ ਦਿਖਾ ਦੇ, ਬਿਲਕੁਲ ਜੈਨੂਅਨ ਟਰੈਕਟਰ ਹੈ, ਬਹੁਤ ਵਧੀਆ ਟਰੈਕਟਰ।
ਤੇ ਵੀਰੇ ਜੇ ਆਪਾਂ ਗੱਲ ਕਰੀਏ, ਅੱਜ ਤਾਂ ਮੰਨ ਲਓ ਮੰਡੀ ਆ ਹਨਾ, ਚਲੋ ਵੈਸੇ ਹਰ ਇੱਕ ਨੂੰ ਮੰਡੀ ਵਾਲੇ ਦਿਨ ਆਉਣਾ ਚਾਹੀਦਾ।
ਹਾਂਜੀ ਬਿਲਕੁਲ,
ਜੇ ਅਗਲਾ ਆਖੇ ਮੰਨ ਲਓ ਵੀ ਅਗਲੇ ਨੇ ਟਰੈਕਟਰ ਲੈਣ ਹੀ ਆ ਜਾਣਾ ਜੀ, ਹੁਣ ਜਿਵੇਂ ਆਹ ਟਰੈਕਟਰ ਆਪਣੇ ਆਹ ਆਹ ਪੀਸ ਹੀ ਆਪਣੇ ਕੋਲ ਰੇਅਰ ਹੈ ਜੀ ਹਨਾ, ਸਾਰੀ ਮੰਡੀ 'ਚ ਘੁੰਮ ਲੈਣਾ ਹੈ ਹੀ ਨਹੀਂਗਾ ਪੀਸ ਏਸੀ ਕੈਬਿਨ ਦੇ ਅੰਦਰ।
ਅਦਰ ਐਨੀ ਡੇਜ਼ ਓਪਨ। ਬਿਲਕੁਲ ਬਿਲਕੁਲ, ਪੂਰੀ ਮੰਡੀ 'ਚ, ਹਾਂ ਪੂਰੀ ਮੰਡੀ। ਇਹ ਨਾ ਸਾਨੂੰ ਥੋੜਾ ਜਿਹਾ ਸ਼ੌਂਕ ਹੈ ਅਲੱਗ ਚੀਜ਼ ਰੱਖਣ ਦਾ, ਅਸੀਂ ਨਾ ਅਥਰੀ ਚੀਜ਼ ਜ਼ਰੂਰ ਰੱਖਦੇ ਹਾਂ ਪੂਰੀ ਮੰਡੀ 'ਚ।
ਹਾਂਜੀ। ਠੀਕ ਹੈ ਜੀ।
ਮਤਲਬ ਤੁਹਾਡੇ ਕੋਲ ਫੋਰ ਵੀਲ ਟਰੈਕਟਰ ਸਾਡੇ ਕੋਲ ਇੱਕ ਜਾਂ ਦੋ ਜਾਂ ਤਿੰਨ, ਵੈਸੇ ਤਾਂ ਸੱਠ ਪੈਂਹਠ ਟਰੈਕਟਰਾਂ ਸਟਾਕ ਆਪਣੇ ਕੋਲ ਅਵੇਲੇਬਲ ਰਹਿੰਦਾ, ਤੇ ਫੋਰ ਵੀਲ ਅਸੀਂ ਇੱਕ ਅੱਧਾ ਜ਼ਰੂਰ ਰੱਖਦੇ ਹਾਂ ਨਾਲ।
ਹਾਂਜੀ। ਹਾਂਜੀ। ਠੀਕ ਹੈ ਜੀ।
ਆਹ ਹਲੇ ਪੰਜ ਚਾਰ ਦਿਨ ਪਹਿਲਾਂ ਲੈ ਕੇ ਆਏ ਹਾਂ ਜੀ।
ਇਹ ਰੇਅਰ ਪੀਸ ਹੀ ਹੈ ਜੀ ਮੰਡੀ, ਮੰਨ ਲਓ ਅਗਲਾ ਲੈਣ ਹੀ ਆ ਗਿਆ ਜੀ, ਅਗਲੇ ਮੰਨ ਲਓ ਐਤਵਾਰ ਨੂੰ ਛੱਡ ਕੇ ਮਿਲ ਜੇਗਾ ਜੀ ਬਾਕੀ ਦਿਨ।
ਹਾਂ ਹਾਂ, ਬਿਲਕੁਲ ਬਿਲਕੁਲ ਮਿਲੇਗਾ ਜੀ, ਐਨੀ ਡੇਜ਼, ਕਦੋਂ ਮਰਜ਼ੀ ਆਓ।
ਬਾਕੀ ਸ਼ਾਪ ਨੰਬਰ ਆ ਰਿਹਾ ਬਾਈ ਦਾ, ਠੀਕ ਹੈ, ਉੱਤੇ ਨੰਬਰ ਆਪਣਾ ਇੱਕ ਦੱਸ ਦਿਓ ਜੀ।
ਹਾਂ, nine four one six nine nine four three seven seven, Raman Sharma, ਜਦੋਂ ਮਰਜ਼ੀ ਕੰਟੈਕਟ ਕਰੋ ਜੀ।
ਠੀਕ ਹੈ ਜੀ।
ਤੇ ਹਾਂਜੀ
ਬਸ ਇੰਨੀ ਬੇਨਤੀ ਹੈ ਕਿ ਰਾਤ ਨੂੰ ਅੱਠ ਵਜੇ ਤੋਂ ਬਾਅਦ ਤੁਸੀਂ ਮਾੜਾ ਜਿਹਾ ਨਾ ਪਰੇਸ਼ਾਨ ਕਰਿਆ ਕਰੋ ਦਰਸ਼ਕਾਂ ਨੂੰ, ਇੰਨੀ ਕੁ ਬੇਨਤੀ ਹੈ ਆਪਣੀ।
ਹੂੰ ਹਾਂਜੀ ਆ ਵੀ ਆਪਣਾ ਮਾਡਲ ਆਇਆ ਜੀ ਨਾ ਨਵਾਂ ਦਸ ਪੈਂਤੀ ਡੀ I ਚ।
ਆਹ ਦਿਖਾ ਦਿਓ ਜੀ। ਹਾਂ, ਆਹ ਵੀ ਆਪਣਾ ਨਵਾਂ ਸਟਾਕ 'ਚ ਵਾਧਾ ਕੀਤਾ ਹੈ।
ਅੱਛਾ ਜੀ, ਇਹ ਕਿੰਨਾ ਮਾਡਲ ਹੈ ਜੀ?
ਇਹ ਮਾਡਲ ਉੱਨੀ ਸੌ ਇਕਾਹਠ ਮਾਡਲ ਹੈ ਜੀ, ਇਕਾਹਠ ਮਾਡਲ।
ਉੱਨੀ ਸੌ ਇਕਾਹਠ ਮਾਡਲ ਹੈ, ਚੀਜ਼ ਹੀ ਹੈ ਜੀ।
ਇੰਜਣ ਦਾ ਰੰਗ ਨਾਲ ਦਾ ਜਮਾ ਬਿਲਕੁਲ ਸਾਰਾ।
ਨਾਲ ਦਾ ਸਾਰਾ ਰੰਗ ਹੈ ਇੰਜਣ ਦਾ, ਚੈੱਕ ਕਰ ਸਕਦੇ।
ਹਾਂ, ਇੰਜਣ ਦਾ ਉੱਪਰੋਂ ਮਾੜਾ ਮੋਟਾ ਆਪਾਂ ਕਰਾਇਆ, ਬਾਕੀ ਟਰੈਕਟਰ ਸਾਰਾ ਐਨ, ਮਤਲਬ ਸੀ ਦੀ ਆਵਾਜ਼ ਵੀ ਨਹੀਂ ਟਰੈਕਟਰ ਕਿਤੇ ਵੀ, ਕੋਈ ਕਲੱਚ ਦੀ, ਕੋਈ ਗੇਅਰ ਦੀ, ਕੋਈ ਇੰਜਣ ਦੀ, ਕਿਤੇ ਵੀ ਐਕਸਟਰਾ ਆਵਾਜ਼ ਹੈ ਨਹੀਂ।
ਅੱਛਾ, ਉਸ ਤੋਂ ਠੀਕ ਹੈ ਜੀ, ਠੀਕ ਹੈ,
ਜਿਹੜਾ ਸ਼ੌਂਕੀ ਬੰਦਾ ਲਿਜਾਣ ਵਾਲਾ, ਵਧੀਆ ਐਨ ਤਸੱਲੀ ਕਰਕੇ ਲੈ ਜਾਏਗਾ, ਪਹਿਲਾਂ ਟਰੈਕਟਰ ਫਿੱਟ ਕਰ ਲੇਗਾ, ਫੇਰ ਹੀ ਸੌਦਾ ਕਰਿਆ, ਕੋਈ ਚੱਕਰ ਨਹੀਂ।
ਹਾਂਜੀ ਠੀਕ ਹੈ ਜੀ,
ਟਾਇਰ ਨੱਬੇ ਪੈਸੇ, ਮਤਲਬ ਨਵੇਂ ਮੰਨੋ ਤੁਸੀਂ।
ਨਵੇਂ ਮੰਨ ਕੇ ਚੱਲੋ।
ਹਾਂ,
ਤੇ ਵੀਰੇ ਇਹਦਾ ਆਸਕਿੰਗ ਪ੍ਰਾਈਸ ਕੀ ਆ ਫਿਰ ਇਹਦਾ?
ਇਹਦਾ ਆਸਕਿੰਗ ਪ੍ਰਾਈਸ ਵੀਰ ਜੀ ਸਵਾ ਦੋ ਲੱਖ ਰੁਪਈਆ ਆਪਾਂ ਡਿਮਾਂਡ ਕਰਦੇ ਆ।
ਸਵਾ ਦੋ ਲੱਖ ਰੁਪਏ ਦੀ ਡਿਮਾਂਡ।
ਹਾਂ, ਟਰੈਕਟਰ ਜਿਵੇਂ ਮਤਲਬ ਨਵਾਂ ਹੈ ਨਾ, ਇਹਨੂੰ ਮੈਂ ਤੁਹਾਨੂੰ ਸਟਾਰਟ ਕਰਕੇ ਦੱਸ ਦਿੰਦਾ।
ਹਾਂਜੀ
ਇਹਦੀ ਜਿਹੜੀ ਜੈਨੂਅਨ ਆਵਾਜ਼ ਹੈ, ਕੋਈ ਛੇੜਖਾਨੀ ਨਹੀਂ ਆਵਾਜ਼ ਦੇ ਨਾਲ, ਮਤਲਬ ਐਵੇਂ ਚੱਲਦਾ ਜਿਵੇਂ ਦੇਖੋ ਏਸੀ ਆਵਾਜ਼ ਦੇ ਭੈਣ ਚੋ ਮੇਸੀ ਦੇ ਫੈਨ ਨੇ ਬੰਦੇ।
ਹਾਂਜੀ,
ਆਹ ਚੀਜ਼ ਜਿਹੜੀ ਹੈ ਨਾ ਨਹੀਂ ਮਿਲਣੀ ਤੁਹਾਨੂੰ ਕਿਤੇ ਵੀ, ਜੈਨੂਅਨ ਚੀਜ਼।
ਸਹੀ ਗੱਲ ਹੈ ਜੀ। ਬਾਕੀ ਜਿੰਨਾ ਮਾਡਲ ਤੁਸੀਂ ਦੱਸਿਆ, ਮਾਡਲ ਦੇ ਹਿਸਾਬ ਤੇ ਜੇ ਇਹਦਾ ਆਪਣੇ ਇੰਜਨ ਦੇ ਰੰਗ ਦੀ ਗੱਲ ਕਰੀਏ ਨਾ, ਬਹੁਤ ਸਾਫ਼ ਪਿਆ ਜੀ, ਬਹੁਤ ਹੀ ਜ਼ਿਆਦਾ ਸਾਫ਼ ਪਿਆ।
ਸਾਰਾ ਕੁਝ ਨਾਲ ਦਾ ਵੀਰੇ, ਸਾਰਾ ਕੁਝ ਨਾਲ ਦਾ, ਕੋਈ ਚੀਜ਼ ਐਕਸਟਰਾ ਇਹਦੇ ਤੇ ਨਹੀਂ ਲੱਗੀ ਹੋਈ, ਸਭ ਕੁਝ ਨਾਲ ਦਾ।
ਠੀਕ ਹੈ ਜੀ, ਐਕਸਟਰਾ ਨੇ ਨਾਲ ਦਾ ਸਾਰਾ।
ਹਾਂ, ਉਹ ਲਾਈਟਾਂ ਜ਼ਰੂਰ ਆਪਾਂ ਲਾਈਆਂ ਨੇ ਮਗਰਾਟਾਂ ਵਾਲੀਆਂ।
ਠੀਕ ਹੈ, ਉਹ ਲਾਈਟਾਂ ਤਾਂ ਹਾਂ।
ਹਾਂ, ਆ ਜਾਓ ਜੀ ਨੌ ਸੌ ਉਣਹੱਤਰ ਤੇ।
ਤੇ ਉਸ ਤੋਂ ਬਾਅਦ ਆਪਣਾ ਨੌ ਸੌ ਉਣਹੱਤਰ, ਇਹ ਵੀ ਹਾਈ ਲੋ ਮੀਡੀਅਮ ਚ ਹੈ ਨਾ ਜੀ?
ਹਾਂਜੀ, ਇਹ ਵੀ, ਹਾਂ, ਇਹ ਵੀ ਹਾਈ ਲੋ ਮੀਡੀਅਮ ਚ ਟਰੈਕਟਰ, ਬਾਈ ਮਾਡਲ ਹੈ, ਹਰਿਆਣਾ ਨੰਬਰ, ਪਹਿਲੀ ਪਾਰਟੀ ਦਾ।
ਠੀਕ ਹੈ ਜੀ,
ਇਹ ਵੀ ਕਰੀਬ ਕਰੀਬ ਅੱਠ ਸੌ ਸੱਤ ਅੱਠ ਸੌ ਘੰਟੇ ਟਰੈਕਟਰ ਚੱਲਿਆ ਜੀ, ਸਾਰਾ ਜੈਨੂਨ ਹੈ।
ਠੀਕ ਹੈ ਜੀ। ਸਿਰਫ ਹੀ ਸੱਤ ਅੱਠ ਸੌ ਘੰਟਾ ਬਾਈ ਉਹਨਾਂ ਕੋਲੇ ਨਾ, ਸੱਤ ਅੱਠ ਸੌ ਘੰਟੇ ਤੋਂ ਜ਼ਿਆਦਾ ਮੈਨੂੰ ਲੱਗਦਾ ਚੱਲਿਆ ਹੀ ਨਹੀਂ ਹੈਗਾ।
ਹਾਂ, ਆਲ ਓਵਰ ਨਾ ਆਪਾਂ ਲੈਂਦੇ ਨਹੀਂ ਬੜਾ ਨੀਵਾਂ ਮਾਡਲ, ਇਹ ਵੀ ਸ਼ੌਂਕ ਨੂੰ ਲੈ ਲਿਆ ਟਰੈਕਟਰ, ਇਹ ਸੋਹਣਾ ਲੱਗਿਆ ਸੀ ਵੀ ਚੀਜ਼ ਇੱਕ ਅਲੱਗ ਹੋਣੀ ਚਾਹੀਦੀ ਹੈ।
ਅੱਛਾ ਜੀ, ਹਾਂ ਇਹ ਤਾਂ ਚਲੋ, ਹਾਂ ਇਹ ਤਾਂ ਅਲੱਗ।
ਇਹਦਾ ਚਲਾ ਕੇ ਜਦੋਂ ਦੇਖਿਆ ਨਾ, ਬੜਾ ਮਜ਼ਾ ਆਇਆ ਚਲਾਉਣ ਦਾ, ਕਿਉਂ ਇੰਜਣ ਗੇਅਰ ਦਾ ਕੰਮ ਵਧੀਆ ਹੋਇਆ ਐਨ ਜੈਨੂਨ।
ਠੀਕ ਹੈ,
ਜਿਹੜੇ ਬਾਈ ਕੋਲੋਂ ਲਿਆ, ਉਹਨੇ ਚਾਲੀ ਪੰਤਾਲੀ ਹਜ਼ਾਰ ਰੁਪਏ ਦਾ ਬਿੱਲ ਮੈਨੂੰ ਦਿਖਾਇਆ ਕਿ ਏਜੰਸੀ ਤੋਂ ਕੰਮ ਹੋਇਆ, ਆਲ ਓਵਰ ਕੰਮ ਹੋਇਆ, ਜੈਨੂਨ ਕੰਮ ਹੋਇਆ।
ਠੀਕ ਠੀਕ ਹੈ, ਠੀਕ ਹੈ ਜੀ,
ਚਲਾ ਕੇ ਵੇਖਿਆ ਤੇ ਵਧੀਆ ਲੱਗਿਆ ਬਾਈ, ਲੈ ਲਿਆ ਆਪਾਂ।
ਹਾਂਜੀ
ਸ਼ੌਂਕ ਦਾ ਕੋਈ ਮੁੱਲ ਨਹੀਂ। ਦੇਖੋ, ਆਹ ਦਿਖਾ ਦਿਓ ਜੀ।
ਉਹ ਤਾਂ ਹੈਗਾ, ਸ਼ੌਂਕ ਦਾ ਕੋਈ ਮੁੱਲ ਨਹੀਂ। ਤੇ ਆਹ ਟਰੈਕਟਰ ਆਪਣਾ ਕੀ ਮਾਡਲ ਦੱਸਿਆ ਜੀ?
ਇਹ ਬਾਈ ਮਾਡਲ ਹੈ ਜੀ, ਬਾਈ ਮਾਡਲ, ਆਲ ਓਵਰ ਇਹਦੇ ਨਾਲ ਟਰੈਕਟਰ, ਕੋਈ ਛੱਤਰੀ ਹੈ ਨਹੀਂ, ਬਾਕੀ ਸਾਰਾ ਸਮਾਨ ਨਾਲ ਹੈ ਭਾਈ।
ਠੀਕ ਹੈ ਜੀ, ਠੀਕ ਹੈ, ਬਾਕੀ
ਹਾਂ, ਕਿਤੇ ਕਲਮ ਦਾ ਦਾਗ ਵੀ ਨਹੀਂ ਟਰੈਕਟਰ ਤੇ।
ਠੀਕ ਹੈ ਜੀ,
ਇਹਦਾ ਆਪਾਂ ਆਸਕਿੰਗ ਪ੍ਰਾਈਸ ਕਰਦੇ ਹਾਂ ਜੀ ਅੱਠ ਲੱਖ ਪੱਚੀ ਹਜ਼ਾਰ ਰੁਪਈਆ, ਬਾਕੀ ਮੌਕੇ ਤੇ ਛੂਟ ਕਰ ਦਾਂਗੇ ਜੀ, ਵਧੀਆ ਵਾਲੀ ਛੂਟ ਕਰ ਦਾਂਗੇ।
ਠੀਕ ਹੈ ਜੀ,
ਹਾਂ, ਇਹ ਆ ਗਿਆ ਜੀ ਉੱਨੀ ਮਾਡਲ ਸੋਨਾਲੀਕਾ, ਹਾਂ, ਸੱਤ ਸੌ ਪੰਜਾਹ ਪਾਵਰ ਪਲੱਸ ਵਾਲਾ, ਟੌਪ ਮਾਡਲ ਵਾਲਾ, ਐਚ ਡੀ ਐਮ ਸਿਕੰਦਰ।
ਠੀਕ ਹੈ ਜੀ। ਸੱਤ ਸੌ ਪੰਜਾਹ, ਸੱਤ ਸੌ ਪੰਜਾਹ ਪਾਵਰ ਪਲੱਸ ਵਾਲਾ ਮਾਡਲ ਹੈ ਜੀ। ਤੇ ਆਪਣੇ ਕੋਲੇ ਆਪਣੇ ਕੋਲੇ ਸੋਨਾਲੀਕਾ ਚ ਹਾਈ ਲੋ ਮੀਡੀਅਮ ਹੀ ਖੜਾ ਜੀ, ਉਹ ਵੀ ਖੜਾ ਬਾਈਆਂ ਕੋਲੇ ਜੇ ਕਿਸੇ ਨੇ ਲੈਣਾ ਤਾਂ।
ਹਾਂ, ਹਾਈ ਲੋ ਮੀਡੀਅਮ ਵੀ ਖੜਾ ਹੈ ਇੱਕ ਟਰੈਕਟਰ। ਹਾਂ, ਹਾਈ ਲੋ ਬਿਲਕੁਲ। ਰੇਂਜ ਆਪਣੇ ਕੋਲ ਲਗਭਗ ਸਾਰੀ ਹੁੰਦੀ ਹੈ ਜੀ, ਮਤਲਬ ਤੁਹਾਨੂੰ ਮੰਡੀ 'ਚ ਨਾ ਆਪਣਾ ਆਇਸ਼ਰ ਦੀ ਰੇਂਜ ਨਹੀਂ ਮਿਲਣੀ ਆਪਣੇ ਕੋਲ, ਸਤਵੰਜਾ, ਇਕਵੰਜਾ, ਪਚਾਸੀ, ਦੋ ਸੌ ਇਕਤਾਲੀ, ਮਤਲਬ ਸਾਰੀ ਰੇਂਜ ਮਿਲ ਜੇਗੀ।
ਤੇ ਠੀਕ ਹੈ ਜੀ, ਤੇ ਹਾਂਜੀ ਹਾਂਜੀ ਹਾਂਜੀ
ਆਹ ਆ ਗਿਆ ਜੀ ਆਪਣੇ ਕੋਲ ਸਤਵੰਜਾ ਇਕਵੰਜਾ, ਹਾਂ, ਦੋ ਹਜ਼ਾਰ ਇੱਕੀ ਮਾਡਲ ਹੈ ਜੀ ਤੇ ਸਾਰਾ ਟਰੈਕਟਰ ਓਰੀਜਨਲ ਹੈ ਜੀ।
ਠੀਕ ਹੈ ਜੀ। ਇਕਵੰਜਾ ਆਇਆ ਜੀ ਇਹ। ਹਾਂਜੀ, ਠੀਕ ਹੈ, ਸਾਰਾ ਓਰੀਜਨਲ ਪਿਆ,
ਹਾਂ, ਸਾਰੀ ਅਸੈਸਰੀ ਨਾਲ ਹੈ, ਛਤਰੀ, ਫੱਟੀ, ਟਾਪਲਿੰਗ, ਡੰਡਾ।
ਸਾਰਾ ਕੁਝ ਨਾਲ ਹੈ ਜੀ ਇਹ।
ਹਾਂ, ਪੰਜ ਲੱਖ ਪੰਦਰਾਂ ਹਜ਼ਾਰ ਰੁਪਈਆ ਆਪਾਂ ਡਿਮਾਂਡ ਕਰਦੇ ਹਾਂ ਜੀ, ਬਾਕੀ ਮੌਕੇ ਤੇ ਰੇਟ ਕਰ ਲਾਂਗੇ, ਬਾਈਆਂ ਨੂੰ ਛੂਟ ਕਰ ਦਾਂਗੇ ਵਧੀਆ ਵਾਲੀ।
ਠੀਕ ਹੈ ਜੀ, ਬਾਕੀ ਮੌਕੇ ਤੇ ਸ਼ੂਟ ਹੋ ਜਾਏਗੀ। ਠੀਕ ਹੈ ਜੀ, ਪੂਰੀ ਵਧੀਆ ਵਾਲੀ ਸ਼ੂਟ ਕਰਨਗੇ ਬਾਈ।
ਹਾਂ ਹਾਂਜੀ, ਇਹ ਵੀ ਇਹ ਵੀ ਨਵਾਂ ਆਇਆ ਚਾਰ ਸੌ ਉਨਤਾਲੀ,
ਆ ਵੀ ਮਾਡਲ ਨਵਾਂ ਆਇਆ ਜੀ ਇਸ ਵਾਰੀ ਆਪਣੇ ਕੋਲ, ਹੈ ਨਾ? ਇਹ ਨਵਾਂ ਆ ਗਿਆ ਜੀ ਚੁਤਾਲੀ ਐਚ ਪੀ ਦੇ। ਠੀਕ ਹੈ ਜੀ, ਚਾਰ ਸੌ ਉਨਤਾਲੀ ਚੁਤਾਲੀ ਐਚ ਪੀ ਦੇ ਅੰਦਰ ਹੈ ਜੀ, ਹਨਾ?
ਹਾਂ, ਇਕਤਾਲੀ ਐਚ ਪੀ ਦੇ ਅੰਦਰ ਹੈ। ਇਹ ਵੀ ਇੱਕੀ ਬਾਈ ਮਾਡਲ, ਬਾਈ ਮਾਡਲ ਟਰੈਕਟਰ ਹੈ ਜੀ।
ਟਾਇਰ ਨਵੇਂ ਨੇ ਜਮਾਂ, ਹਨਾ?
ਹਾਂ, ਟਾਇਰ, ਹਾਂ, ਬਾਈ
ਟਾਇਰ ਤਾਂ ਨਵੇਂ ਨੇ ਚਾਰੇ ਹੀ। ਤੇ ਇਹਦਾ ਡਿਮਾਂਡ ਡਿਮੂੰਡ ਕੀ ਰੱਖੀ ਹੈ ਜੀ?
ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਕਰਦੇ ਹਾਂ ਜੀ, ਬਾਕੀ ਮੌਕੇ ਤੇ ਛੂਟ ਕਰ ਦਿਆਂਗੇ ਜਿਹੜਾ ਬੰਦਾ ਆਊਗਾ। ਚਾਰੇ ਟਾਇਰ ਨਵੇਂ ਨੇ, ਪਹਿਲੀ ਪਾਰਟੀ ਦਾ ਟਰੈਕਟਰ ਹੈ,
ਠੀਕ ਹੈ ਜੀ। ਹਾਂਜੀ, ਚਾਰੇ ਟਾਇਰ।
ਛੱਤਰੀ ਹੈ ਨਹੀਂ ਨਾਲ, ਫਾਟੀ, ਟਾਪਲਿੰਗ, ਡੰਡਾ ਸਾਰਾ ਕੁਝ ਮਿਲ ਜਾਏਗਾ ਜੀ।
ਠੀਕ ਹੈ ਜੀ।
ਉਹ ਟਾਈਗਰ ਤੇ ਮਰਵਾ ਦੇਣੇਗਾ। ਇੱਕ ਆਪਣਾ ਇੰਡੋ ਫਾਰਮ ਦਿਖਾਓ ਜੀ ਮਾੜਾ ਜਿਹਾ।
ਠੀਕ, ਇੰਡੋ ਫਾਰਮ ਇਹ ਕਿੰਨਾ ਮਾਡਲ ਆ ਗਿਆ ਜੀ?
ਇਹ ਇੱਕੀ ਮਾਡਲ ਹੈ ਜੀ।
ਇੱਕੀ ਟੌਪ ਮਾਡਲ ਤੁਹਾਡੇ ਕੋਲੋਂ ਮਿਲਣਗੇ, ਸਾਰਿਆਂ ਨਾਲੋਂ ਜ਼ਿਆਦਾ ਟੌਪ ਮਾਡਲ ਮਿਲਣਗੇ।
ਹਾਂ, ਇੱਕੀ ਮਾਡਲ ਟਰੈਕਟਰ ਹੈ, ਸਾਰਾ ਕੁਝ ਨਾਲ ਦਾ ਜੀ, ਸਾਰਾ ਟਰੈਕਟਰ ਓਰੀਜਨਲ ਹੈ, ਸਾਰੇ ਪਾਸੇ ਭਾਵੇਂ ਨਿਗਾਹ ਮਰਵਾ ਦਿਓ ਤੁਸੀਂ ਤਸੱਲੀ ਨਾਲ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਤੇ ਡਬਲ ਡਿਸਟ੍ਰੀਬਿਊਟਰ ਦਾ ਹੀ ਹੈ ਨਾ?
ਡਬਲ ਡਿਸਟ੍ਰੀਬਿਊਟਰ ਹੈ ਜੀ।
ਤੇ ਇਹ ਆਪਣਾ ਡਿਮਾਂਡ
ਇਹ ਇਹ ਆਪਾਂ ਡਿਮਾਂਡ ਕਰਦੇ ਹਾਂ ਜੀ, ਇਹ ਤਾਂ ਦੇ ਦਾਂਗੇ ਆਪਾਂ ਚਾਰ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਕਰਦੇ ਹਾਂ, ਤਿੰਨ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ ਜੀ।
ਚਾਰ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਵਾਸਤੇ ਆ, ਤਿੰਨ ਲੱਖ ਨੱਬੇ ਹਜ਼ਾਰ ਦਾ ਬਾਈ ਕਹਿੰਦੇ ਛੱਡ ਦਾਂਗੇ।
ਨੱਬੇ,
ਠੀਕ ਹੈ ਜੀ, ਬਾਕੀ ਨਾਮ ਵਗੈਰਾ ਹੋ ਜਾਣਗੇ, ਲੋਨ ਵੀ ਹੋ ਜਾਏਗਾ।
ਹਾਂ ਬਿਲਕੁਲ, ਨਾਮ ਕਾਗਜ਼ ਕਾਪੀ ਮੌਕੇ ਤੇ ਤਿਆਰ ਪਏ ਨੇ ਜੀ।
ਠੀਕ ਹੈ ਜੀ।
ਤੇ ਲੋਨ ਤੁਸੀਂ ਕਰਵਾਉਣਾ, ਆਪਣੇ ਡਾਕੂਮੈਂਟ ਲਿਆਓ ਤੇ ਲੋਨ ਕਰਾਓ, ਉਹ ਵੀ ਸੁਵਿਧਾ ਆਪਣੇ ਕੋਲ ਹੈ। ਆਪਣੇ ਆਪ ਦੇ ਕੋਡ ਨੇ, ਆਪਾਂ ਆਪਦੇ ਕੋਡਾਂ 'ਚ ਕਰ ਲਾਂਗੇ, ਕੋਈ ਦਿੱਕਤ ਨਹੀਂ। ਆਹ ਟਾਈਗਰ ਦਿਖਾ ਦਿਓ ਜੀ, ਸੱਠ ਕੈਟਾਗਰੀ ਵਾਲਾ ਟਰੈਕਟਰ ਹੈ ਜੀ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਸੱਠ ਕੈਟਾਗਰੀ ਦਾ ਐਚ ਡੀ ਐਮ ਓ।
ਠੀਕ ਹੈ ਜੀ, ਹਾਂ, ਵੀਹ ਮਾਡਲ ਹੈ।
ਅੱਛਾ, ਵੀਹ ਮਾਡਲ ਆ ਗਿਆ, ਟੌਪ ਮਾਡਲ ਇਹ ਵੀ ਹੈ ਜੀ।
ਹਾਂ, ਇਹ ਟੌਪ ਮਾਡਲ ਹੈ, ਰਿਵਰਸ ਗੇਅਰ ਹੈ, ਸ਼ਟਲ ਗੇਅਰ, ਤਿੰਨ ਸਪੀਡ
ਹਾਂਜੀ, ਟਾਇਰ ਨਾਲ ਦੇ ਜੀ, ਹਨਾ?
ਤੇ ਸਾਰਾ ਜੈਨੂਅਨ ਟਰੈਕਟਰ ਹੈ, ਕਿਤੇ ਕਲਮ ਦਾ ਕੋਈ ਦਾਗ ਨਹੀਂ ਟਰੈਕਟਰ ਤੇ, ਨਾਲ ਦੇ ਟਾਇਰ ਨੇ।
ਟਾਇਰ ਨਾਲ ਦੇ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਤੇ ਕੀ ਡਿਮਾਂਡ ਹੈ ਜੀ ਇਹਦੀ?
ਡਿਮਾਂਡ ਇਹਦੀ ਆਪਾਂ ਕਰਦੇ ਹਾਂ ਜੀ ਇਹਦੀ ਛੇ ਲੱਖ ਪੈਂਤੀ ਹਜ਼ਾਰ ਰੁਪਈਆ।
ਅੱਛਾ ਜੀ, ਛੂਟ ਵਗੈਰਾ ਮੌਕੇ ਤੇ ਕਰ ਦੋਗੇ ਨਾ?
ਹਾਂਜੀ, ਛੂਟ ਤਾਂ ਬਸ ਮੌਕੇ ਤੇ ਹੀ ਆ ਜਾਊ ਕੁਛ। ਆ
ਠੀਕ ਹੈ ਜੀ। ਤੇ ਅੱਛਾ, ਸ਼ਟਲ ਗੇਅਰ ਆ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ, ਪਚਵੰਜਾ ਐਚ ਪੀ ਦਾ ਟਰੈਕਟਰ, ਟਾਇਰ ਜਮਾਂ ਹੀ ਨਵੇਂ ਨੇ ਜੀ, ਹਨਾ?
ਆ ਗਿਆ ਤੁਹਾਡਾ ਸ਼ਟਲ ਗੇਅਰ ਵਾਲਾ ਜੀ। ਹੂੰ
ਤੇ ਇਹਨਾਂ ਦਾ ਤਾਂ ਫਿਰ ਬਿੱਲ ਮਿਲ ਜਾਏਗਾ ਜਾਂ ਟਾਇਰ ਤਾਂ ਨਵੇਂ ਨੇ।
ਬਿਲਕੁਲ, ਬਿੱਲ ਕਿਸੇ ਨੂੰ ਬਿੱਲ ਚਾਹੀਦਾ ਬਿੱਲ ਮਿਲ ਜੂਗਾ, ਗਾਰੰਟੀ ਸ਼ੁਦਾ।
ਠੀਕ ਹੈ, ਗਰੰਟੀ ਆ।
ਜਿੱਥੋਂ ਮਰਜ਼ੀ ਆਪਣੇ ਪੰਜਾਬ 'ਚ ਲੈ ਕੇ ਜਾਂਦੇ, ਕਿਤੇ ਵੀ ਲੈ ਕੇ ਜਾਂਦੇ, ਬਿੱਲ ਕਰੋ ਤੇ ਆਪਣੇ ਨੋ ਗਰੰਟੀ ਵਾਰੰਟੀ।
ਇਹ ਵੀਹ ਮਾਡਲ, ਇਹ ਵੀਹ ਮਾਡਲ ਆ ਗਏ।
ਹਾਂਜੀ, ਵੀਹ ਮਾਡਲ ਹੈ।
ਅੱਛਾ,
ਆਸਕਿੰਗ ਪ੍ਰਾਈਸ ਇਹਦਾ ਆਪਾਂ ਕਰਦੇ ਹਾਂ ਛੇ ਲੱਖ ਸੱਠ ਹਜ਼ਾਰ ਰੁਪਈਆ।
ਛੇ ਲੱਖ ਸੱਠ ਹਜ਼ਾਰ ਰੁਪਇਆ ਆਸਕਿੰਗ ਪ੍ਰਾਈਸ ਆ, ਬਾਕੀ ਮੌਕੇ ਤੇ ਛੂਟ ਹੋ ਜਾਏਗੀ।
ਮੌਕੇ ਤੇ ਛੂਟ ਆਪਾਂ ਕਰ ਦਾਂਗੇ, ਟਰੈਕਟਰ ਦੇ ਦਾਂਗੇ ਪੰਜ ਲੱਖ ਨੱਬੇ ਹਜ਼ਾਰ ਦਾ।
ਪੰਜ ਲੱਖ ਨੱਬੇ ਹਜ਼ਾਰ ਦਾ ਜੀ।
ਸ਼ਟਲ ਗੇਅਰ ਵਾਲਾ ਟਰੈਕਟਰ ਹੈ।
ਸ਼ਟਲ ਗੀਅਰ ਵਾਲਾ ਟਰੈਕਟਰ ਹੈ, ਪੰਜ ਲੱਖ ਨੱਬੇ ਹਜ਼ਾਰ ਦਾ, ਬਹੁਤ ਜ਼ਿਆਦਾ ਹੈਵੀ ਡਿਸਕਾਊਂਟ ਦੇਤਾ ਬਾਈ ਨੇ, ਸੱਤਰ ਹਜ਼ਾਰ ਰੁਪਇਆ ਡਿਸਕਾਊਂਟ ਕਰਤਾ।
ਸੱਤਰ ਹਜ਼ਾਰ ਰੁਪਏ ਡਿਸਕਾਊਂਟ ਕਰਤਾ ਜੀ।
ਤੇ
ਇੰਨੀ ਭਾਰੀ ਛੂਟ ਤੁਹਾਨੂੰ ਕਿਤੇ ਨਹੀਂ ਮਿਲਣੀ। ਚਾਰ ਸੌ ਪਚਾਸੀ ਦੀ ਰੇਂਜ ਦੇਖ ਲਓ ਜੀ। ਸੋਲਾਂ,
ਸਹੀ ਗੱਲ ਹੈ ਜੀ, ਇੰਨੀ ਸੱਤਰ ਹਜ਼ਾਰ ਤੁਸੀਂ ਮੂੰਹੋਂ ਹੀ ਕਹਿਤਾ ਜੀ ਜਿਹੜੀ।
ਹਾਂ, ਮੂੰਹੋਂ ਹੀ ਕਹਿੰਦਾ ਆਪਾਂ।
ਤੇ ਚਾਰ ਸੌ ਪਚਾਸੀ,
ਚਾਰ ਸੌ ਪਚਾਸੀ, ਸੋਲਾਂ ਮਾਡਲ, ਚਾਰੇ ਟਾਇਰ ਨਵੇਂ, ਦਾ ਬਿੱਲ ਚਾਹੀਦਾ ਬਿੱਲ ਮਿਲ ਜਾਏਗਾ।
ਇਹ ਵੀ ਚਾਰੇ ਟਾਇਰ ਨਵੇਂ ਨੇ ਜੀ ਇਹਦੇ। ਠੀਕ ਹੈ ਜੀ, ਤੇ
ਟਰੈਕਟਰ ਚਲਾਈ ਦਾ ਬਹੁਤ ਵਧੀਆ, power steering, double clutch, reverse P T O, ਸਾਰਾ ਕੁਝ ਇਹਦੇ ਚ, ਡਿਸਕ ਬ੍ਰੇਕਾਂ, ਸਭ ਕੁਝ। ਟੌਪ ਮਾਡਲ ਵਾਲਾ ਟਰੈਕਟਰ ਹੈ ਜੀ।
ਠੀਕ ਹੈ ਜੀ। ਇਹ ਚਾਰ ਲੱਖ
ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਕਰਦੇ ਆ, ਟਰੈਕਟਰ ਦੇ ਦਾਂਗੇ ਤਿੰਨ ਲੱਖ ਨੱਬੇ ਹਜ਼ਾਰ ਦਾ ਜੀ।
ਤਿੰਨ ਲੱਖ ਨੱਬੇ ਹਜ਼ਾਰ ਦਾ ਬਾਈ ਕਹਿੰਦੇ, ਚਾਲੀ ਚਾਲੀ ਹਜ਼ਾਰ ਤੋਂ ਥੱਲੇ ਛੂਟ ਨਹੀਂ ਕੀਤੀ ਬਾਈ ਨੇ।
ਚਾਲੀ ਪੈਂਤੀ ਚਾਲੀ ਹਜ਼ਾਰ ਰੁਪਿਆ, ਚਾਲੀ ਪੰਤਾਲੀ ਹਜ਼ਾਰ,
ਪਹਿਲਾਂ ਵਾਲੇ ਚ ਵੀ ਤੁਸੀਂ ਗਿਣ ਲਓ ਚਲੋ, ਤੇ ਬਾਕੀ ਮੌਕੇ ਤੇ ਜਿਹੜਾ ਬਾਈ ਨੇ ਕਿਹਾ ਉਹ ਵੀ ਹੋ ਜਾਏਗਾ ਡਿਸਕਾਊਂਟ।
ਚਾਲੀ ਪੰਤਾਲੀ ਹਜ਼ਾਰ ਰੁਪਿਆ ਛੂਟ ਹੈ। ਹਾਂ ਹਾਂਜੀ।
ਤੇ ਵੀਡੀਓ ਨੂੰ ਸ਼ੇਅਰ ਕਰਿਆ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਧੰਨਵਾਦ ਜੀ। ਤੇ ਸਾਹਮਣੇ ਦੁਕਾਨ ਹੈ ਜੀ,
ਜਿਹੜਾ ਹਾਂ ਮਤਲਬ ਜਿਹੜਾ ਵੀ ਬੰਦਾ ਜੋਸਨ ਸੇਲ ਪਰਚੇਜ ਤੇ ਤੁਹਾਡੀ ਵੀਡੀਓ ਸਕਰੀਨਸ਼ਾਟ ਲੈ ਕੇ ਆਏਗਾ, ਉਹਨੂੰ ਐਕਸਟਰਾ ਛੂਟ ਦੇ ਦਾਂਗੇ ਯਾਰ।
ਹਾਂਜੀ, ਉਹਨੂੰ ਐਕਸਟਰਾ ਛੂਟ ਹੈ ਜੀ, ਠੀਕ ਹੈ।
ਹਾਂ।
ਤੇ ਜਿਹੜਾ ਸ਼ੇਅਰ ਕਰਕੇ ਆਏਗਾ ਸਕਰੀਨਸ਼ਾਟ ਲਏਗਾ ਬਾਈ ਦਾ, ਠੀਕ ਹੈ। ਤੇ ਵੀਡੀਓ ਨੂੰ ਸ਼ੇਅਰ ਕਰਿਆ, ਸਾਹਮਣੇ ਦੋ ਸੌ ਚੌਵੀ ਨੰਬਰ ਦੁਕਾਨ ਆ, ਬਾਕੀ ਨੰਬਰ ਹੈ ਜਿਹੜਾ ਮੈਂ ਸਕਰੀਨ ਤੇ ਚਾਲੂ ਕਰ ਦਾਂਗਾ। ਤੇ ਬਾਈ ਕੋਲੇ ਰੇਅਰ ਮਾਡਲ ਨੇ ਜਿਹੜੇ ਵੇਖਣ ਨੂੰ ਤੁਹਾਨੂੰ ਮਿਲਣਗੇ ਮੰਡੀ 'ਚ, ਕਿਸੇ ਕਿਸੇ ਕੋਲੇ ਨਹੀਂਗੇ ਨਾ। ਉਹ ਸਾਹਮਣੇ ਦੋਨੇ ਮਾਡਲ ਖੜੇ ਸਾਹਮਣੇ, ਕਿਸੇ ਕੋਲ ਨਹੀਂ ਮਿਲਣੇ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ।